ਆ DBW 372 ਦਾ ਗੱਟਾ ਦੋਸਤੋ 1800 2000 ਦਾ ਵੀ ਵਿਕ ਲਿਆ, ਪਰ ਆਪਾਂ ਤੁਹਾਨੂੰ ਸਿੱਧਾ ਅੱਜ ਕਿਸਾਨ ਦੇ ਘਰ ਲੈ ਕੇ ਆਇਆ, ਬਾਈ ਤੋਂ ਲੈਣੇ ਆ ਪ੍ਰੋਪਰ ਜਾਣਕਾਰੀ। ਦੱਸਿਓ ਬਾਈ ਜੀ ਇਹਦੇ ਬਾਰੇ, ਕਿੰਨਾ ਝਾੜ ਰਹਿੰਦਾ ਹੈ ਦਰਮਿਆਨੇ ਵਾਹਣਾਂ 'ਚ ਵੀ, ਕੀ ਆਪਣਾ ਇਹਦਾ ਤਜਰਬਾ ਹੈਗਾ?
ਬਾਈ ਜੀ, ਇਹ ICAR university Karnal ਦਾ ਬੀਜ ਹੈ ਜੀ ਇਹ।
ਠੀਕ ਹੈ ਜੀ।
ਜਿਹੜੇ ਨੇ ਪੂਸਾ 44 ਆਪਾਂ ਨੂੰ ਦਿੱਤੀ ਸੀ, ਜਾਣਦੀ ਆ ਬਾਈ। ਇਹ ਪਿਛਲੇ ਸਾਲ ਤਿੰਨ ਬੀ ਲਾਂਚ ਹੋਏ ਸੀ, 70, 71 ਤੇ 72।
ਠੀਕ ਹੈ।
ਆਪਣੇ ਲਵੇ ਵੀਰੇ ਫਾਊਂਡੇਸ਼ਨ ਬੀ ਸੀਗਾ। ਆਪਾਂ ਆਏ ਸਾਲ ਇੱਕ ਬੀ ਤਿਆਰ ਕਰਦੇ ਹੁੰਦੇ ਆ। ਪਿਛਲੇ ਸਾਲ ਆਪਣੇ ਕੋਲ ਹੈਗਾ ਸੀ 327, ਇਸ ਸਾਲ ਹੈਗਾ 372 ਸੇਲ ਲਈ।
ਤੇ ਝਾੜ ਕਿੰਨਾ ਕੁ ਰਹਿੰਦਾ ਬਾਈ?
ਝਾੜ ਜੀ ਇਹਦਾ ਯੂਨੀਵਰਸਿਟੀ ਦੇ ਅਕੋਰਡਿੰਗ ਇਹਦਾ 75 ਤੋਂ ਲੈ ਕੇ 85 ਮਣ ਤੱਕ ਦਾ ਨਿਕਲਿਆ ਹੋਇਆ। ਤੁਸੀਂ ਗੂਗਲ ਦੇ ਉੱਪਰ ਜੇ ਸਰਚ ਕਰੋਗੇ DBW 372 ਤਾਂ ਉੱਥੇ ਤੁਸੀਂ ਚੈੱਕ ਕਰ ਸਕਦੇ ਹੋ, ਪਰ ਹੈਕਟੇਅਰ ਦਾ ਹੁੰਦਾ ਇਹਦਾ ਝਾੜ।
ਠੀਕ ਹੈ।
ਇਹ 70 72 ਦਾ ਆਪਣੇ ਆਮ ਜ਼ਿਮੀਂਦਾਰਾਂ ਦੇ ਝਾੜ ਨਿਕਲਿਆ ਹੋਇਆ।
ਠੀਕ ਹੈ, ਤੇ ਆਪਣੇ ਕੋਲ ਬੀਜ ਕਿੰਨਾ ਕੁ ਹੈ ਜੀ?
ਬੀਜ ਬਾਈ ਜੀ ਆਪਣੇ ਕੋਲੇ 100 ਕੁ ਕਿੱਲੇ ਦਾ ਬੀਜ ਆ, ਲਿਮਟਿਡ ਜਗ੍ਹਾ, ਕਿਉਂਕਿ ਆਪਾਂ ਆਪਦਾ ਆਪ ਦੇ ਭਰੋਸੇ ਨਾਲ ਆਪ ਹੀ ਬਣਾਉਣੇ ਆ। ਆਪਾਂ ਇਹ ਨਹੀਂ ਹੈਗਾ ਵੀ ਕਿਸੇ ਜ਼ਿਮੀਂਦਾਰ ਤੋਂ ਲਈ। 3 ਕੁ ਕਿੱਲੇ ਬੀਜਦੇ ਹੁੰਦੇ ਆ ਕਣਕ ਦੇ, ਅਲੱਗ ਦੇ ਬੀਜਦੇ, ਉਦੋਂ ਆਲੇ ਦੁਆਲੇ ਘੇਰਾ ਵੱਢ ਕੇ 2.5 ਕੁ ਕਿੱਲਿਆਂ ਦੀ ਕਣਕ ਹੁੰਦੀ ਆ। ਇੱਕ ਢੋਲ ਆਪਣਾ ਸੇਲ ਹੋ ਗਿਆ ਜੀ, ਦੂਸਰੀ ਕਣਕ ਆਪਣੇ ਕੋਲੇ ਰੈਡੀ ਆ, ਗ੍ਰੇਡਿੰਗ ਕੀਤੀ ਹੋਈ ਆ, ਡਬਲ ਗ੍ਰੇਡਿੰਗ ਕੀਤੀ ਹੋਈ ਆ, ਕਿਉਂਕਿ ਗ੍ਰੇਡਰ ਆਪਣਾ ਆਪਦਾ ਪਹਿਲਾਂ ਖੁਦ ਦਾ ਪਹਿਲਾਂ ਸਾਫ਼ ਕਰਕੇ ਢੋਲ ਭਰ ਦਿੰਦੇ ਆ। ਉਸ ਤੋਂ ਬਾਅਦ ਦੁਬਾਰਾ ਜਿਹੜੀ ਥੈਲੀ ਭਰਦੇ ਆ ਆਪਾਂ, ਜਿੱਦਾਂ ਆਹ ਥੈਲੀਆਂ ਪਈਆਂ, ਇਹ ਸਾਰੀਆਂ ਆਪਾਂ ਦੁਬਾਰਾ ਗ੍ਰੇਡਿੰਗ ਕਰਕੇ ਭਰਦੇ ਆ। ਬੀਜ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, 101% ਓਰੀਜਨਲ ਦੀ ਆਪਣੀ ਗਾਰੰਟੀ ਆ ਵੀਰੇ। ਅਗਲੇ ਸਾਲ ਵਾਸਤੇ ਆਪਾਂ ਫਾਊਂਡੇਸ਼ਨ ਬੀ 872, PBW 872 ਲੈ ਕੇ ਆਏ ਆ ਜੀ। ਆਏ ਸਾਲ ਆਪਣੇ ਕੋਲ ਇੱਕ ਨਾ ਅੱਧੀ ਨਵੀਂ ਵੈਰਾਈਟੀ ਹੁੰਦੀ ਆ, ਪੁਰਾਣੀ ਤੇ ਕਿਉਂਕਿ ਆਮ ਜ਼ਿਮੀਂਦਾਰਾਂ ਕੋਲੇ ਪਹੁੰਚ ਹਾਂਜੀ ਹਾਂ, ਇਹ ਹੁੰਦਾ ਵੀ ਜਿਹੜੀ ਵੈਰਾਈਟੀ ਵਧੀਆ ਰਿਜ਼ਲਟ ਦੇ ਰਹੀ ਹੁੰਦੀ ਆ, ਆਪਾਂ ਉਹੀ ਲਿਆ ਕੇ ਬੀਜਦੇ ਹੁੰਦੇ ਆ।
ਹਾਂ ਬਾਈ, ਹਰੇਕ ਕੋਲੇ ਪਹੁੰਚ ਜਾਂਦੀ। ਸਕਰੀਨ ਤੇ ਦੋਸਤੋ ਮੈਂ ਬਾਈ ਦਾ ਨੰਬਰ ਲਾਤਾ, ਮਾਰਿਓ ਕੇਰਾਂ ਘੰਟੀ।